ਲਵ ਮੈਰਿਜ ਕਰਵਾਉਣ ਵਾਲੇ ਜ਼ਰਾ ਕੰਨ ਤੋਂ ਕੱਪੜਾ ਚੱਕ ਕੇ ਇਹ ਖਬਰ ਧਿਆਨ ਨਾਲ ਸੁਣ ਲਿਓ। ਮੁੰਡੇ ਕੁੜੀ ਦੇ ਪਿਆਰ 'ਚ ਦੇਖੋ ਫਿਰ ਮਾਪਿਆਂ ਦਾ ਕੀ ਹਾਲ ਹੁੰਦਾ ਹੈ। ਲੁਧਿਆਣਾ ਦੇ ਜ਼ਿਲ੍ਹਾ ਕਚਹਿਰੀ ਦੇ ਵਿੱਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦੋਂ ਕੋਰਟ ਮੈਰਿਜ ਕਰਵਾਉਣ ਲਈ ਆਏ ਇੱਕ ਜੋੜੇ ਦੇ ਪਰਿਵਾਰਕ ਮੈਂਬਰਾਂ ਨੇ ਆ ਕੇ ਹੰਗਾਮਾ ਕਰ ਦਿੱਤਾ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਲੜਕੀ ਪਹਿਲਾਂ ਹੀ ਵਿਆਹੀ ਹੋਈ ਹੈ ਅਤੇ ਹੁਣ ਦੂਜਾ ਵਿਆਹ ਕਿਵੇਂ ਕਰਵਾ ਸਕਦੀ ਹੈ ਅਤੇ ਲੜਕਾ ਇਸ ਨੂੰ ਜਿਹੜਾ ਘਰੋਂ ਭਜਾ ਕੇ ਲੈ ਗਿਆ, ਜਿਸ ਕਰਕੇ ਉਹਨਾਂ ਦਾ ਮਾਪਿਆਂ ਦਾ ਬੁਰਾ ਹਾਲ ਹੋ ਗਿਆ। ਆਓ ਸੁਣਦੇ ਹਾਂ ਲੜਕੀ ਪਰਿਵਾਰ ਦਾ ਕੀ ਕੁਝ ਕਹਿਣਾ।
ਮੇਰਾ ਨਾਮ ਸ਼ਾਕਾ ਹੈ।
ਅੱਛਾ, ਕੀ ਹੋਇਆ ਕੀ?
ਸਰ, ਸਾਡੀ ਕੁੜੀ ਨੂੰ ਚੱਕ ਕੇ ਲੈ ਗਏ ਮੁੰਡਾ ਉੱਧਰ ਦੂਜੀ ਮਜ਼ਹਬ ਦਾ, ਤੇ ਸਾਡੀ ਕੁੜੀ ਪਹਿਲਾਂ ਸਰ ਵਿਆਹੀ ਹੋਈ ਸੀਗੀ। ਤੇ ਸਰ ਸਾਡੇ ਨਾਲ ਹੋ ਰਿਹਾ ਧੱਕਾ। ਉਹਨਾਂ ਨੇ ਇੱਥੇ ਕੋਰਟ ਮੈਰਿਜ ਕਰਾਉਣ ਆਏ ਸੀਗੇ ਸਰ, ਤੇ ਅਸੀਂ ਸਰ ਇੱਥੇ ਪ੍ਰੋਟੈਕਸ਼ਨ ਲਾਈ ਸੀਗੀ, ਤੇ ਸਰ ਇੱਥੇ ਇਹਨਾਂ ਨੇ ਆ ਕੇ ਭਾਈ ਪ੍ਰੋਟੈਕਸ਼ਨ ਲੱਗੀ ਨਹੀਂ ਹੈਗੀ ਸਰ, ਬਿਲਕੁਲ ਨਹੀਂ ਹੈਗੀ। ਕੁੜੀ ਦੇ ਨਹੀਂ ਲੱਗੀ ਸਰ, ਬਿਲਕੁਲ ਨਹੀਂ ਲੱਗੀ ਹੈਗੀ। ਕੁੜੀ ਦਾ ਮੁੰਡਾ ਅਜੇ ਹੁਣੀ ਆਏ ਸੀਗੇ ਤੇ ਫਾਦਰ ਸਾਹਿਬ ਗਏ ਕੋਲ, ਪੁਲਿਸ ਵਾਲਿਆਂ ਨੇ ਜਾ ਕੇ ਡੰਡਾ ਜਿਹਾ ਚੱਕ ਕੇ ਉਹਨਾਂ ਸਿਰ ਦੇ ਵਿੱਚ ਮਾਰੇ, ਤੇ ਜਿਹੜੇ ਨਾਲ ਕੁੜੀ ਦੀ ਮਾਤਾ ਉਹਨਾਂ ਨੇ ਲੱਤਾਂ ਮਾਰੀਆਂ ਢਿੱਡ ਦੇ ਵਿੱਚ।
ਅੱਛਾ, ਕੁੜੀ ਇਸ ਟਾਈਮ ਕਿੱਥੇ ਹੈ?
ਕੁੜੀ ਸਰ ਅੰਦਰ ਆਈ ਆਪਣਾ ਪੁਲਿਸ ਵਾਲਿਆਂ ਕੋਲ।
ਕਿਹਨਾਂ ਕੋਲੇ?
ਹਾਂਜੀ, ਯਾਨੀ ਕਿ ਪਟੀਸ਼ਨ ਉਹ ਕਿੱਥੇ ਦੋਨੇ ਅੰਦਰ ਹੀ ਹੈ ਜੀ।
ਅੱਛਾ, ਵਿਆਹ ਕਰਾਉਣ
ਹਾਂਜੀ। ਹਾਂ, ਵਿਆਹ ਕਰਾਉਣ, ਵਿਆਹ ਕੁੜੀ ਦਾ ਪਹਿਲਾਂ ਹੋਇਆ ਵਿਆਹ ਵਾ ਸਰ, ਆ ਸਾਡੇ ਕੋਲ ਪਿਆ ਪ੍ਰੂਫ ਸਾਡਾ ਕੁੜੀ ਦਾ।
ਮੁੰਡਾ ਵਿਆਹ ਕਰਾਉਣ ਆਇਆ ਸੀ ਕੁੜੀ ਦਾ?
ਹਾਂ ਹਾਂਜੀ, ਵਿਆਹ ਕਰਾਉਣ ਆਇਆ ਸੀਗਾ ਜੀ।
ਕੁੜੀ ਦੀ ਏਜ ਕਿੰਨੀ ਹੈ ਜੀ? ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕੂੰਕਲਾ ਦੇ ਰਹਿਣ ਵਾਲੇ ਆ ਜੀ। ਹਾਂਜੀ।
ਤੇ ਹੁਣ ਕੀ ਮਸਲਾ ਕੀ ਹੋਇਆ, ਕੋਰਟ ਦੇ ਵਿੱਚ ਆਏ ਹੋ?
ਸਰ, ਕੋਰਟ ਵਾਲੇ ਕਹਿੰਦੇ ਕਿ ਪ੍ਰੋਟੈਕਸ਼ਨ ਮਿਲ ਗਈ ਆ। ਸਰ, ਪ੍ਰੋਟੈਕਸ਼ਨ ਮਿਲੀ ਨਹੀਂ ਇੱਥੇ ਸਰ, ਬਿਲਕੁਲ ਨਹੀਂ ਹੈਗੀ। ਤੇ ਸਾਡੀ ਕੁੜੀ ਦਾ ਨਿਕਾਹ ਹੋਇਆ ਵਾ ਪਹਿਲਾਂ ਤਾਂ, ਸਾਡੀ ਕੁੜੀ ਵਿਆਹੀ ਹੋਈ ਹੈ ਸਰ।
ਉੱਥੇ ਹੀ ਵਕੀਲ ਦੀ ਜੇਕਰ ਗੱਲ ਕਰੀਏ ਤਾਂ ਵਕੀਲ ਨੇ ਕਿਹਾ ਕਿ ਅਦਾਲਤ ਵੱਲੋਂ ਸੁਰੱਖਿਆ ਦੇਣ ਦੇ ਹੁਕਮ ਦਿੱਤੇ ਸਨ, ਜਿਸ ਕਰਕੇ ਪੁਲਿਸ ਨੇ ਆਪਣੀ ਡਿਊਟੀ ਨਿਭਾਈ ਹੈ। ਉਧਰ ਮੌਕੇ ਤੇ ਪਹੁੰਚੇ ਏਸੀਪੀ ਜਤਿਲ ਬਾਂਸਲ ਨੇ ਦੱਸਿਆ ਕਿ ਲੜਕਾ ਲੜਕੀ ਕੋਰਟ ਆਏ ਸੀ, ਉਹ ਵਿਆਹ ਕਰਨ ਲਈ ਆਏ ਸਨ ਜਾਂ ਫਿਰ ਸੁਰੱਖਿਆ ਲੈਣ ਲਈ, ਇਸ ਬਾਰੇ ਤਾਂ ਜਾਣਕਾਰੀ ਨਹੀਂ, ਪਰ ਕੋਰਟ ਦੇ ਹੁਕਮਾਂ ਦੇ ਮੁਤਾਬਿਕ ਅਸੀਂ ਕਾਨੂੰਨ ਵਿਵਸਥਾ ਨੂੰ ਕਿਸੇ ਵੀ ਸੂਰਤ ਦੇ ਵਿੱਚ ਖਰਾਬ ਨਹੀਂ ਹੋਣ ਦੇਵਾਂਗੇ।
ਮਸਲਾ ਇਹ ਹੈ ਕਿ ਲੜਕਾ ਲੜਕੀ ਇੱਕ ਪ੍ਰੋਟੈਕਸ਼ਨ ਲੈਣ ਆਏ ਸੀਗੇ, ਉਹ ਕਹਿੰਦੇ ਅਸੀਂ ਵਿਆਹ ਕਰਾਉਣਾ ਹੈ, ਤੇ ਦੂਜੇ ਜਿਹੜੇ ਲੜਕੀ ਵਾਲੇ ਪਕਸ਼ ਵਾਲੇ ਨੇ ਉਹ ਕਹਿੰਦੇ ਪਹਿਲਾਂ ਹੀ ਵਿਆਹੀ ਹੈ। ਉਹ ਮੁਸਲਮ ਹੈ ਲੜਕੀ, ਲੜਕਾ ਜਿਹੜਾ ਨਾਨ ਮੁਸਲਮ ਹੈ, ਤੇ ਇਹ ਰੌਲਾ ਹੈ। ਉਹ ਕਹਿੰਦੇ ਅਸੀਂ ਮੁਸਲਮਾਨ ਬਾਹਰ, ਪਹਿਲੀ ਗੱਲ ਤਾਂ ਬਾਹਰ ਸਾਡੀ ਕੁੜੀ ਕੋਈ ਕਿੱਦਾਂ ਵਿਆਹ ਸਕਦਾ। ਸੈਕਿੰਡ, ਉਹ ਕੁੜੀ ਪਹਿਲਾਂ ਹੀ ਵਿਆਹੀ ਹੈ। ਤੇ ਪਰ ਹੁਣ ਕੋਰਟ ਨੇ ਪ੍ਰੋਟੈਕਸ਼ਨ ਦੇਤੀ ਹੈ ਜੋ ਮੈਨੂੰ ਪਤਾ ਲੱਗਾ। ਤੇ ਜੋ ਕੁੜੀ ਵਾਲਿਆਂ ਦਾ ਪਕਸ਼ ਹੈ ਉਹ ਵਕੀਲ ਕਰਨ, ਬਾਅਦ ਚ ਆਬਜੈਕਸ਼ਨ ਆਪਣੀ ਫਾਈਲ ਕਰਨ ਕਿ ਉਹ ਵਿਆਹੀ ਸੀ ਕਿ ਨਹੀਂ ਵਿਆਹੀ ਸੀ। ਹੁਣ ਪ੍ਰੋਟੈਕਸ਼ਨ ਮਿਲ ਚੁੱਕੀ ਹੈ, ਹੁਣ ਜੇ ਪ੍ਰੋਟੈਕਸ਼ਨ ਮਿਲ ਗਈ ਤਾਂ ਹੁਣ ਪੁਲਿਸ ਨੂੰ ਤਾਂ ਪ੍ਰੋਟੈਕਟ ਕਰਨਾ ਹੀ ਪੈਣਾ ਨਾ। ਹੁਣ ਇਹ ਜਿਹੜਾ ਦੂਜੀ ਲੜਕੀ ਵਾਲੇ ਹੈਗੇ ਨੇ ਉਹ ਆਪਣਾ ਪੱਖ ਰੱਖੂਗੇ, ਕੋਰਟ ਫਿਰ ਕੰਸੀਡਰ ਕਰ ਲੂਗੀ, ਉਹ 'ਚ ਕੀ ਹੈ।
ਠੀਕ ਹੈ ਨਾ, ਹੁਣ ਪ੍ਰੋਟੈਕਸ਼ਨ ਮਿਲ ਚੁੱਕੀ ਹੈ ਹੁਣ।
ਪਰ ਇਸ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੋਰਟ ਦੇ ਵਿੱਚ ਕਰਨਾ ਕੀ ਲੱਗਦਾ?
ਨਹੀਂ, ਗਲਤ ਹੈ, ਗਲਤ ਹੈ। ਕੋਰਟ ਦੇ ਵਿੱਚ ਨਹੀਂ ਇਹੋ ਜਿਹਾ ਰੌਲਾ ਪੈ ਸਕਦਾ। ਇਹ ਪੁਲਿਸ ਆ ਗਈ ਹੈ ਹੁਣ, ਇਹ ਆਪਣੇ ਥਾਣੇ 'ਚ ਆਪਣੀ ਆਬਜੈਕਸ਼ਨ ਲਾਂਚ ਕਰਨ, ਕੋਰਟ 'ਚ ਦੇਣ ਆਪਣੀਆਂ ਦਰਖਾਸਤਾਂ ਕਿ ਸਾਡੀ ਐ ਕੁੜੀ ਨਾਲ ਧੱਕਾ ਹੋਇਆ ਜੀ, ਸਾਡੇ ਨਾਲ ਧੱਕਾ ਹੋਇਆ। ਕੋਰਟ ਕੰਸੀਡਰ ਕਰੂ ਕਿ ਕਾਨੂੰਨ ਤਾਂ ਆਪਾਂ ਕੋਈ ਵੀ ਆਪਣੇ ਹੱਥ 'ਚ ਨਹੀਂ ਲੈ ਸਕਦਾ।
ਅੱਛਾ, ਇਹ ਜਿਹੜੇ ਡਿੱਗੇ ਹੋਏ ਨੇ, ਕੌਣ ਨੇ ਇਹ ਜਿਹੜੇ?
ਇਹ ਲੜਕੀ ਦੇ ਫਾਦਰ ਹੈ ਸ਼ਾਇਦ।
ਕੀ ਹੋਇਆ ਕੀ ਇਹਨਾਂ ਨੂੰ, ਕਿਉਂ ਡਿੱਗੇ?
ਉਹੀ ਰੋਸ਼, ਉਹ ਪੁਲਿਸ ਰੋਕਦੀ ਸੀ ਕੋਰਟ 'ਚ ਅੰਦਰ ਜਾਣ ਨੂੰ, ਜਾਂ ਕੁੜੀ ਤੇ ਮੁੰਡੇ ਨੂੰ ਜਦੋਂ ਪ੍ਰੋਟੈਕਸ਼ਨ ਮਿਲ ਗਈ, ਇਹ ਖੋਹਣ ਦੀ ਕੋਸ਼ਿਸ਼ ਕਰਦੇ,
ਅੱਛਾ ਜੀ।
ਇਹ ਉਹਨੂੰ ਚੱਕ ਕੇ ਲਿਜਾਣ ਨੂੰ ਕਰਦੇ ਸੀਗੇ, ਪਰ ਪ੍ਰੋਟੈਕਸ਼ਨ ਮਿਲ ਗਈ ਹੁਣ। ਪੁਲਿਸ ਨੇ ਪ੍ਰੋਟੈਕਟ ਤਾਂ ਕਰਨਾ ਹੀ ਸੀਗਾ ਤੇ ਇਹਨਾਂ ਨੂੰ ਰੋਕਣਾ ਸੀਗਾ, ਤੇ ਉਹ ਹੁਣ ਰੌਲੇ ਬਹੁਤ ਪਾ ਰਹੇ ਸੀਗੇ ਉਹ, ਇਸ ਕਰਕੇ ਹੁਣ ਪਤਾ ਨਹੀਂ ਕੀ ਪ੍ਰਟੈਂਡ ਕਰ ਰਹੇ ਆ, ਕੀ ਕਰ ਰਹੇ ਹੁਣ।
ਇੱਕ ਲੜਕੀ ਹੈ ਕੋਈ ਤੇ ਉਹਦਾ ਪਰਿਵਾਰ ਹੈ ਇਹ ਵਾਲਾ। ਇਹਨਾਂ ਦੇ ਐਲੀਗੇਸ਼ਨ ਨੇ ਕਿ ਲੜਕੀ ਦਾ ਸਾਡੀ ਦਾ ਪਹਿਲਾਂ ਵਿਆਹ ਹੋਇਆ ਵਾ, ਉਹ ਦੂਸਰੀ ਮੈਰਿਜ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਲੱਸ ਉਹ ਇੰਟਰਲੀਜਨ ਮੈਰਿਜ ਕਰਾ ਰਹੀ ਹੈ, ਤੇ ਇਦਾਂ ਦੇ ਕੁਝ ਇਹਨਾਂ ਦੇ ਪੁਆਇੰਟਸ ਨੇ ਜਿਸ ਕਰਕੇ ਥੋੜਾ ਮਤਲਬ ਹੰਗਾਮਾ ਕਰ ਰਹੇ ਨੇ। ਤੇ ਇਹਨਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ ਐਂਡ ਇਹਨਾਂ ਨੂੰ ਸਮਝਾਇਆ ਵੀ ਗਿਆ ਹੈ ਔਰ ਅੱਗੇ ਇਹਨਾਂ ਨਾਲ ਫਰਦਰ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਫਿਰ ਜਿਵੇਂ ਵੀ ਹੋਊਗਾ ਤੁਹਾਨੂੰ ਅਪਡੇਟ ਕਰ ਦਾਂਗੇ।
ਸਰ, ਕਹਿੰਦੇ ਕਿ ਇਹ ਲੜਕਾ ਲੜਕੀ ਪ੍ਰੋਟੈਕਸ਼ਨ ਤੇ ਆਏ ਸੀਗੇ ਮੈਰਿਜ ਕੋਰਟ ਵਿੱਚ।
ਮੈਂ ਉਹੀ ਕਿਹਾ, ਲੜਕਾ ਲੜਕੀ ਕੋਰਟ ਵਿੱਚ ਜੋ ਦੋ ਤਿੰਨ ਗੱਲਾਂ ਵੀ ਕੁਝ ਕਹਿੰਦੇ ਆ ਵੀ ਕੋਰਟ ਮੈਰਿਜ ਕਰਾਉਣ ਆਏ ਸੀ ਜਾਂ ਫਿਰ ਪ੍ਰੋਟੈਕਸ਼ਨ ਲੈਣ ਆਏ ਸੀ, whatever be the case, ਆਪਾਂ ਕੋਈ ਜਾਨ ਮਾਲ ਦਾ ਕਿਸੇ ਦਾ ਨੁਕਸਾਨ ਨਹੀਂ ਹੋਣ ਦੇਣਾ। ਕੋਈ ਵੀ ਹੋਵੇ, ਹਰੇਕ ਨੂੰ ਜੋ ਆਪਣੇ ਮਾਨਯੋਗ ਕੋਰਟਸ ਨੇ ਉਹਨਾਂ ਦੀਆਂ ਹਦਾਇਤਾਂ ਹੈ, ਜੋ ਵੀ ਜਿਸ ਮੁਤਾਬਕ ਹੈਗਾ ਹੈ, ਇਹਨਾਂ ਨੂੰ ਐਸ ਪਰ ਲਾਅ ਅਸੀਂ ਕਾਰਵਾਈ ਕਰਾਂਗੇ। ਨਾ ਤਾਂ ਕਿਸੇ ਨੂੰ ਮਾਹੌਲ ਖਰਾਬ ਕਰਨ ਦਿੱਤਾ ਜਾਊਗਾ, no violence will be tolerated, but at the same time ਜੋ ਜਿੱਥੇ ਤੱਕ ਪੀਸਫੁਲੀ ਨੈਗੋਸ਼ੀਏਸ਼ਨ ਹੋ ਕੇ, ਜਿੱਥੋਂ ਤੱਕ ਪੀਸਫੁਲੀ ਗੱਲਬਾਤ ਹੋ ਕੇ ਮੈਟਰ ਸੋਲਵ ਹੁੰਦਾ, ਤਾਂ ਉੱਥੇ ਬਿਲਕੁਲ ਉੱਦਾਂ ਟਰਾਈ ਕਰਾਂਗੇ।
ਦੇਖਿਆ ਜਾਵੇ ਤਾਂ ਮੁੰਡਾ ਕੁੜੀ ਦਾ ਆਪਣੀ ਸਹਿਮਤੀ ਦੇ ਨਾਲ ਲਵ ਮੈਰਿਜ ਕਰਵਾਉਣ ਲਈ ਤਾਂ ਰਾਜੀ ਹੋ ਜਾਂਦੇ ਨੇ, ਪਰ ਪਿੱਛੇ ਉਹਨਾਂ ਦੇ ਮਾਪਿਆਂ ਦਾ ਕੀ ਹਾਲ ਹੁੰਦਾ, ਤਸਵੀਰਾਂ ਤੁਸੀਂ ਦੇਖ ਹੀ ਲਈਆਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।